ਅੱਲਾ ਦਾ ਨੂਰ ਹੈ, ਕੁਦਰਤ ਦੇ ਬੰਦੇ ਸਾਰੇ। ਅੱਲਾ ਦਾ ਨੂਰ ਹੈ, ਕੁਦਰਤ ਦੇ ਬੰਦੇ ਸਾਰੇ। ਅੱਲਾ ਦਾ ਨੂਰ ਹੈ, ਕੁਦਰਤ ਦੇ ਬੰਦੇ। ਅੱਲਾ ਦਾ ਨੂਰ ਹੈ, ਕੁਦਰਤ ਦੇ ਬੰਦੇ। ਕੁਦਰਤ ਦੇ ਬੰਦੇ ਸਾਰੇ, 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 ਕੁਦਰਤ ਦੇ। ਅੱਲਾ ਦਾ ਨੂਰ ਹੈ, ਕੁਦਰਤ ਦੇ ਬੰਦੇ ਸਾਰੇ। ਅੱਲਾ ਦਾ ਨੂਰ ਹੈ, ਕੁਦਰਤ ਦੇ ਬੰਦੇ। ਨਾ ਕੋਈ ਦਿਸੇ ਬੇਗਾਨਾ ਜੀ, ਨਾ ਕੋਈ ਵੈਰੀ, ਨਾ ਕੋਈ ਵੈਰੀ, ਨਾ ਕੋਈ ਦਿਸੇ ਬੇਗਾਨਾ ਜੀ, ਨਾ ਕੋਈ ਵੈਰੀ, ਨਾ ਕੋਈ, ਨਾ ਕੋਈ ਦਿਸੇ ਬੇਗਾਨਾ ਜੀ, ਨਾ ਕੋਈ, ਨਾ ਕੋਈ ਦਿਸੇ ਬੇਗਾਨਾ ਜੀ, ਨਾ ਕੋਈ ਵੈਰੀ, ਨਾ ਕੋਈ, ਨਾ ਕੋਈ ਦਿਸੇ ਬੇਗਾਨਾ ਜੀ, ਨਾ ਕੋਈ ਵੈਰੀ। ਸੋ ਇਹ ਭਗਤੀ ਕਰਦਿਆਂ, ਸੰਗਤ ਵਿੱਚ ਰੋਜ਼ ਆਉਂਦਿਆਂ ਆਉਂਦਿਆਂ ਇਹ ਕਿਰਪਾ ਹੋ ਜਾਂਦੀ। ਸੋ ਗੁਰੂ ਪਿਆਰਿਓ, ਆਪਣੇ ਤੇ ਬੇਗਾਨੇ ਦਾ ਭੇਦ ਭਾਵ ਮਿਟ ਜਾਂਦਾ ਹੈ। ਜਾਤਾਂ ਪਾਤਾਂ ਤੋਂ, ਮਜ਼ਹਬਾਂ ਤੋਂ, ਧਰਮਾਂ ਤੋਂ ਬੰਦਾ ਉੱਪਰ ਉੱਠ ਜਾਂਦਾ ਹੈ। ਸੋ ਗੁਰੂ ਪਿਆਰਿਓ, ਐਸੀ ਕਿਰਪਾ ਹੋ ਜਾਂਦੀ ਜਿਹਦੀ ਬਾਬਤ ਮਹਾਰਾਜ ਦੀ ਗੁਰਬਾਣੀ ਸਮਝਾਉਂਦੀ, ਨਾ ਕੋ ਵੈਰੀ ਨਹੀਂ ਬੇਗਾਨਾ, ਸਗਲ ਸੰਗ ਹਮ ਕੋ ਬਨ ਆਈ। ਬਿਸਰ ਗਈ ਸਭ ਤਾਤ ਪਰਾਈ, ਜਬ ਤੇ ਸਾਧ ਸੰਗਤ ਮੋਹਿ ਪਾਈ। ਨਾ ਕੋ ਬੈਰੀ ਨਹੀਂ ਬੇਗਾਨਾ, ਸਗਲ ਸੰਗ ਹਮ ਕੋ ਬਨ ਆਈ। ਭਗਤੀ ਕਰਦਿਆਂ ਕਰਦਿਆਂ ਇੰਨਾ ਹਿਰਦਾ ਕੋਮਲ ਹੋ ਜਾਂਦਾ ਹੈ ਕਿ ਗੁਰੂ ਪਿਆਰਿਓ, ਆਪਣੇ ਦੁਸ਼ਮਣਾਂ ਤੇ ਵੀ ਬੰਦੇ ਨੂੰ ਤਰਸ ਆਉਣ ਲੱਗ ਜਾਂਦਾ ਹੈ। ਸੋ ਜਿਹੜੇ ਦਿਨ ਰਾਤ ਜਾਨ ਦਾ ਮਾੜਾ ਸੋਚਦੇ ਨਾ ਕਿ ਜਦੋਂ ਮੌਕਾ ਲੱਗੇ ਇਹਦੀ ਜਾਨ ਖੋਹ ਲਈਏ, ਸੋ ਜਿਹੜੇ ਦਿਨ ਰਾਤ ਜਾਨ ਦਾ ਮਾੜਾ ਸੋਚਦੇ ਆ ਬੰਦੇ ਦੀ ਦਾ, ਸੋ ਉਹਨਾਂ ਤੇ ਵੀ ਤਰਸ ਆਉਣ ਲੱਗ ਜਾਂਦਾ, ਉਹਨਾਂ ਤੇ ਵੀ ਮੋਹ ਆਉਣ ਲੱਗ ਜਾਂਦਾ। ਇੱਦਾਂ ਮੋਹ ਆਉਣ ਲੱਗ ਜਾਂਦਾ ਜਿਵੇਂ ਆਪਣੇ ਪਰਿਵਾਰ ਤੇ ਮੋਹ ਆਉਂਦਾ ਹੈ।
ਸੋ ਜਿਵੇਂ ਆਪਣੇ ਪਰਿਵਾਰ ਦਾ ਦੁੱਖ ਤਕਲੀਫ ਬੰਦੇ ਤੋਂ ਝੱਲੀ ਨਹੀਂ ਨਾ ਜਾਂਦੀ, ਬੰਦਾ ਰੋਣ ਲੱਗ ਜਾਂਦਾ। ਸੋ ਗੁਰੂ ਪਿਆਰਿਓ, ਕਿਉਂ? ਕਿਉਂਕਿ ਮੋਹ ਬੜਾ ਪਰਿਵਾਰ ਨਾਲ। ਸੋ ਦੁੱਖ ਤਕਲੀਫ ਆਪਣੇ ਪਰਿਵਾਰ ਦੀ ਝੱਲੀ ਨਹੀਂ ਜਾਂਦੀ। ਸੋ ਇਸੇ ਤਰ੍ਹਾਂ ਆਪਣੇ ਤੇ ਬੇਗਾਨੇ ਦਾ ਭਗਤੀ ਹੈ ਨਾ ਜਿਹੜੀ, ਆਪਣੇ ਤੇ ਬੇਗਾਨੇ ਦਾ ਭੇਦਭਾਵ ਖਤਮ ਕਰਦੀ। ਸੋ ਜਦੋਂ ਇਹ ਭੇਦਭਾਵ ਖਤਮ ਹੋ ਜਾਂਦਾ, ਸੋ ਸਭ ਦੇ ਉੱਤੇ ਮੋਹ ਆਉਣ ਲੱਗ ਜਾਂਦਾ, ਬੇਗਾਨਾ ਲੱਗਦਾ ਹੀ ਨਹੀਂ ਕੋਈ। ਤੇ ਹੁਣ ਆਪਾਂ ਨੂੰ ਲੱਗਦੀ ਸਾਰੀ ਦੁਨੀਆ ਵੈਰੀ। ਕਈਆਂ ਨੂੰ ਪੁੱਛਦੇ ਆ ਨਾ, ਕੀ ਹਾਲ ਹੈ, ਹੋਰ ਠੀਕ ਠਾਕ ਹੋ? ਬਸ ਜੀ ਕਾਹਦੇ ਹਾਲ ਨੇ, ਸਾਰੀ ਦੁਨੀਆ ਵੈਰੀ ਹੋਈ ਫਿਰਦੀ, ਪੱਤਾ ਪੱਤਾ ਸਾਡਾ ਵੈਰੀ ਹੋਇਆ ਫਿਰਦਾ। ਸੋ ਗੁਰੂ ਪਿਆਰਿਓ, ਕਹਿੰਦੇ ਇੱਕ ਕੋਈ ਘਰੋਂ ਲੜ ਕੇ ਗਿਆ ਤੇ ਬਾਹਰ ਕਹਿੰਦੇ ਜਾ ਕੇ, ਪਿੰਡ ਤੋਂ ਬਾਹਰ ਨਿਕਲ ਕੇ ਜਾ ਕੇ ਕਹਿੰਦੇ ਪਿੱਪਲ ਦੇ ਥੱਲੇ ਸੌਂ ਗਿਆ। ਸੋ ਕਹਿੰਦੇ ਦੁਪਹਿਰ ਦਾ ਟਾਈਮ ਸੀ, ਸੋ ਪਿੱਪਲ ਦੇ ਥੱਲੇ ਪੈ ਗਿਆ ਜਾ ਕੇ। ਤੇ ਕਹਿੰਦੇ ਉਹ ਹਵਾ ਚੱਲਦੀ ਸੀ, ਜਦੋਂ ਪੱਤੇ ਤਿੜ ਤੇ ਉਹ ਆਪਸ ਵਿੱਚ ਭਿੜਦੇ ਸੀ, ਤੇ ਉਹ ਵੀ ਜਦੋਂ ਭਿੜਨ ਤੇ ਉਹ ਤਿੜ ਤਿੜ ਕਰਦੇ ਆ ਜਦੋਂ ਆਪਸ ਵਿੱਚ ਭਿੜਦੇ ਆ ਹਵਾ ਨਾਲ। ਕਹਿੰਦਾ ਲਓ, ਸੋ ਘਰ ਦੇ ਤੇ ਕਹਿੰਦੇ ਲੜਨਾ ਹੀ ਹੈ ਕਹਿੰਦੇ ਮੇਰੇ ਨਾਲ, ਕਹਿੰਦੇ ਇੱਥੇ ਤੇ ਪੱਤਾ ਪੱਤਾ ਵੈਰੀ ਹੋਏ ਫਿਰਦੇ ਆਪਸ ਵਿੱਚ। ਸੋ ਗੁਰੂ ਪਿਆਰਿਓ, ਜਿਵੇਂ ਦੀ ਬੰਦੇ ਦੀ ਬਿਰਤੀ ਹੋਵੇ ਉਵੇਂ ਦਾ ਫਿਰ ਉਹਨੂੰ ਨਜ਼ਰ ਆਉਂਦਾ ਸਾਰਾ ਕੁਝ। ਉਹਦੇ ਅੰਦਰ ਕਲੇਸ਼ ਚੱਲਦਾ ਸੀ, ਘਰੋਂ ਲੜ ਕੇ ਆਇਆ ਤੇ ਉਹਨੂੰ ਐਂ ਲੱਗਿਆ ਜਿਵੇਂ ਪੱਤੇ ਵੀ ਲੜਦੇ ਪਏ। ਸੋ ਗੁਰੂ ਪਿਆਰੇ, ਇਸੇ ਤਰ੍ਹਾਂ ਸੋ ਜਿਹਦੇ ਆਪਣੇ ਅੰਦਰ ਕਲੇਸ਼ ਪਿਆ, ਉਹਨੂੰ ਸਾਰੀ ਦੁਨੀਆ ਹੀ ਵੈਰੀ ਲੱਗਦੀ। ਪਰ ਜਿਹੜਾ ਭਗਤੀ ਕਰਕੇ ਹਿਰਦਾ ਕੋਮਲ ਹੋ ਜਾਂਦਾ ਹੈ, ਸੋ ਗੁਰੂ ਪਿਆਰਿਓ, ਉਹਨੂੰ ਸਾਰਿਆਂ ਦੇ ਉੱਤੇ ਹੀ ਮੋਹ ਆਉਣ ਲੱਗ ਜਾਂਦਾ, ਦੁਸ਼ਮਣਾਂ ਦਾ ਵੀ ਮੋਹ ਆਉਣ ਲੱਗ ਜਾਂਦਾ ਹੈ। ਸੋ ਉਹਨੂੰ ਬੇਗਾਨਾ ਲੱਗਦਾ ਹੀ ਨਹੀਂ ਕੋਈ, ਭੇਦਭਾਵ ਖਤਮ ਹੋ ਜਾਂਦਾ ਹੈ। ਜੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜੇ ਤਲਵਾਰ ਚੱਕੀ ਹੈ, ਸੋ ਉਹਨਾਂ ਦੇ ਅੰਦਰ ਨਿਰਵੈਰ ਭਾਵਨਾ ਸੀ। ਸੋ ਜਿੰਨੇ ਵੀ ਸਿੰਘਾਂ ਨੇ ਸੋ ਗੁਰੂ ਪਿਆਰਿਓ ਜੰਗ ਯੁੱਧ ਲੜੇ ਆ, ਸੋ ਉਹਨਾਂ ਦੇ ਅੰਦਰ ਨਿਰਵੈਰ ਭਾਵਨਾ ਸੀ, ਕਿਸੇ ਨਾਲ ਵੈਰ ਨਹੀਂ ਸੀ। ਸੋ ਜਿਵੇਂ ਡਾਕਟਰ ਜੇ ਆਪਰੇਸ਼ਨ ਕਰਦਾ ਹੈ ਨਾ, ਸੋ ਗੁਰੂ ਪਿਆਰਿਓ, ਸੋ ਜੇ ਕੋਈ ਅੰਗ ਖਰਾਬ ਹੋ ਜਾਏ ਤੇ ਆਪਰੇਸ਼ਨ ਕਰਕੇ ਉਹਨੂੰ ਕੱਟ ਦਿੰਦਾ ਹੈ। ਸੋ ਜੇ ਕੋਈ ਨੁਕਸ ਪੈ ਜਾਏ ਸਰੀਰ ਦੇ ਵਿੱਚ, ਤੇ ਡਾਕਟਰ ਦਾ ਗੁਰੂ ਪਿਆਰਿਓ ਇਹ ਭਾਵ ਨਹੀਂ ਹੁੰਦਾ ਕਿ ਮੈਂ ਇਹਨੂੰ ਮਾਰਨਾ ਹੈ, ਉਹਦਾ ਭਾਵ ਹੁੰਦਾ ਕਿ ਮੈਂ ਇਹਨੂੰ ਬਚਾਉਣਾ ਹੈ। ਸੋ ਇਸੇ ਤਰ੍ਹਾਂ ਜੇ ਕਿਸੇ ਵੈਰੀਆਂ ਨੂੰ ਮਾਰਿਆ ਵੀ ਨਾ, ਸੋ ਜੇ ਜ਼ੁਲਮੀਆਂ ਨੂੰ ਮਾਰਿਆ ਤੇ ਉਹ ਜ਼ੁਲਮ ਨੂੰ ਖਤਮ ਕਰਨ ਲਈ ਮਹਾਰਾਜ ਨੇ ਸੋ ਤਲਵਾਰ ਚੱਕਣੀ ਪਈ, ਪਰ ਅੰਦਰ ਨਿਰਵੈਰ ਭਾਵਨਾ ਸੀ, ਅੰਦਰ ਵੈਰ ਭਾਵ ਨਹੀਂ ਸੀ। ਸੋ ਮਹਾਰਾਜ ਖੁਸ਼ ਨਹੀਂ ਸੀ ਤਲਵਾਰ ਚੱਕ ਕੇ, ਪਰ ਕਹਿੰਦੇ ਮਜਬੂਰੀ ਆ ਸਾਡੀ। ਸੋ ਜਿਵੇਂ ਮਜਬੂਰੀ ਕਰਕੇ ਬੰਦੇ ਨੂੰ ਆਪਣਾ ਅੰਗ ਪੈਰ ਕਟਾਉਣਾ ਪੈ ਜਾਂਦਾ ਹੈ, ਇਸੇ ਤਰ੍ਹਾਂ ਮਹਾਰਾਜ ਨੇ ਜੇ ਤਲਵਾਰ ਚਲਾਈ, ਸੋ ਇੱਕ ਮਜਬੂਰੀ ਸੀ ਉਹ, ਪਰ ਅੰਦਰ ਵੈਰ ਭਾਵ ਨਹੀਂ ਸੀ। ਮਹਾਰਾਜ ਦੀ ਤਲਵਾਰ ਨਾਲ। ਸੋ ਜਿੰਨੇ ਵੀ ਮਰੇ ਉਹ ਮਰੇ ਥੋੜ੍ਹੀ, ਉਹ ਤਰੇ ਆ। ਸੋ ਮਹਾਰਾਜ ਨੇ ਉਧਾਰ ਕੀਤਾ ਉਹਨਾਂ ਦਾ, ਸੋ ਭਲਾ ਹੀ ਕੀਤਾ ਉਹਨਾਂ ਦਾ। ਇਸੇ ਕਰਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਕਹਿੰਦੇ ਜਿਹੜੇ ਤੀਰ ਹੁੰਦੇ ਸੀ ਨਾ, ਉਹਨਾਂ ਨੂੰ ਵੀ ਸੋਨਾ ਲੱਗਾ ਹੁੰਦਾ ਸੀ ਕਿ ਜੇ ਕੋਈ ਮਰ ਜੇ ਤੇ ਉਹਦੇ ਸੰਸਕਾਰ ਦਾ ਪ੍ਰਬੰਧ ਹੋ ਸਕੇ, ਤੇ ਜੇ ਕੋਈ ਜ਼ਖਮੀ ਹੋ ਜੇ ਸੋ ਉਹਦੇ ਇਲਾਜ ਦਾ ਪ੍ਰਬੰਧ ਹੋ ਸਕੇ। ਸੋ ਮਹਾਰਾਜ ਦੇ ਕਹਿੰਦੇ ਤੀਰਾਂ ਦੇ ਨਾਲ ਵੀ ਸੋਨਾ ਲੱਗਾ ਹੁੰਦਾ ਸੀ। ਸੋ ਇੰਨੇ ਮਹਾਰਾਜ ਨਿਰਵੈਰ ਸੀ, ਕਿਸੇ ਨਾਲ ਵੈਰ ਨਹੀਂ ਸੀ। ਤੇ ਆਪਾਂ ਨੂੰ ਮਹਾਰਾਜ ਨੇ ਨਿਰਵੈਰ ਹੋਣਾ ਸਿਖਾਇਆ। ਸੋ ਲੜਨਾ ਕਿਵੇਂ ਹੈ, ਜੇ ਕਿਸੇ ਨੂੰ ਮਾਰਨਾ ਵੀ ਪੈ ਜੇ ਤੇ ਉਹ ਕਿਉਂ ਕਿਉਂ ਮਾਰਨਾ ਹੈ, ਕਦੋਂ ਤੇ ਕਿਵੇਂ ਮਾਰਨਾ ਹੈ, ਸੋ ਇਹ ਵੀ ਮਹਾਰਾਜ ਨੇ ਸਿਖਾਇਆ। ਪਰ ਅੰਦਰ ਵੈਰ ਭਾਵ ਨਹੀਂ ਲਿਆਉਣਾ। ਸੋ ਮਹਾਰਾਜ ਨੇ ਬੜੀ ਉੱਚੀ ਸੁੱਚੀ ਸਿੱਖਿਆ ਦਿੱਤੀ, ਕੋਈ ਕਮੀ ਨਹੀਂ ਛੱਡੀ। ਬਸ ਆਪਾਂ ਇਹ ਆ ਕਿ ਆਪਾਂ ਡੂੰਘਾਈ 'ਚ ਉਤਰੇ ਹੀ ਨਹੀਂ। ਸੋ ਆਪਣੇ ਤੇ ਮੋਟੀਆਂ ਮੋਟੀਆਂ ਗੱਲਾਂ ਪਕੜ 'ਚ ਨਹੀਂ ਆਈਆਂ ਤੇ ਬਰੀਕੀ 'ਚ ਆਪਾਂ ਕਿੱਥੋਂ ਉਤਰਨਾ ਹੈ। ਸੋ ਬਰੀਕੀ 'ਚ ਤਾਂ ਉਤਰੀਏ, ਸੋ ਗੁਰੂ ਜੇ ਸਾਰੀ ਗੁਰਬਾਣੀ ਨੂੰ ਆਪ ਪੜ੍ਹੀਏ, ਵਿਚਾਰੀਏ। ਸੋ ਆਪਾਂ ਤੇ ਜਪਜੀ ਸਾਹਿਬ ਦਾ ਪਾਠ ਹੀ ਨਹੀਂ ਕਰਦੇ ਤੇ ਬਾਕੀ ਪਾਠ ਤੇ ਆਪਾਂ ਕਰਨਾ ਕਿੱਥੋਂ ਹੈ। ਸੋ ਆਓ, ਜਿਵੇਂ ਜਿਵੇਂ ਤੁਸੀਂ ਗੁਰਬਾਣੀ ਨੂੰ ਡੂੰਘਾਈ 'ਚ ਪੜ੍ਹਦੇ ਜਾਓਗੇ, ਉਵੇਂ ਉਵੇਂ ਤੁਹਾਨੂੰ ਡੂੰਘਾਈ ਦੇ ਵਿੱਚ ਸੋਝੀ ਹੁੰਦੀ ਜਾਏਗੀ। ਸੋ ਆਓ ਪੜ੍ਹੋ ਸ਼ਲੋਕ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਦਿਵਸ ਰਾਤ।